ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਗੱਲ ਕਰਨੀ ਆਪਾਂ ਐਸ ਦੇਵੀ ਜੀ ਦੀ ਵੀ। ਕਾਫੀ ਲੋਕ ਇਹਨਾਂ ਨੂੰ ਸੁਣਦੇ ਆ, ਕਥਾ ਇਹਨਾਂ ਦੀਆਂ ਵੀ ਲੋਕੀ ਲਾਇਕ ਵੀ ਕਰਦੇ ਆ। ਹਜ਼ਾਰਾਂ ਹੀ ਕਥਾ ਇਹਨਾਂ ਦੀਆਂ ਜਿਹੜੀਆਂ ਸੋਸ਼ਲ ਮੀਡੀਆ ਤੇ ਚੱਲ ਰਹੀਆਂ। ਜਦੋਂ ਕੋਈ ਕੋਈ ਵੀ ਸੋਸ਼ਲ ਮੀਡੀਆ ਖੋਲ੍ਹ ਲਈ ਹੈ, ਫੇਸਬੁੱਕ, ਇੰਸਟਾਗ੍ਰਾਮ ਜਾਂ ਟਿਕਟੋਕ, ਯੂਟਿਊਬ, ਹਰ ਪਲੇਟਫਾਰਮ ਤੇ ਇਹ ਕੰਮ ਕਰ ਰਹੇ ਆ ਤੇ ਲੋਕੀ ਇਹਨਾਂ ਨੂੰ ਲੱਖਾਂ ਦੀ ਗਿਣਤੀ ਦੇ ਵਿੱਚ ਸੁਣ ਵੀ ਰਹੇ ਆ। ਕਾਫੀ ਇਹਨਾਂ ਦੇ ਜਾਣੀ ਕਿ ਸਬਸਕ੍ਰਾਈਬਰ ਆ, ਫਾਲੋਅਰ ਆ ਫੇਸਬੁੱਕ ਤੇ। ਤੇ ਸੁਣਾ ਕੀ ਰਹੇ ਆ ਇਹੋ? ਸਾਰਾ ਕੁਛ ਝੂਠ। ਵੀ ਯਾਰ ਤੁਸੀਂ ਆਪਣੀ ਬੁੱਧੀ ਤੋਂ ਵੀ ਮਾੜਾ ਜਿਹਾ ਕੰਮ ਲਿਆ ਕਰੋ, ਵੀ ਇਹ ਨਹੀਂ, ਇਹ ਨਾ ਸੋਚੋ ਵੀ ਸਿਰਫ ਤੇ ਸਿਰਫ ਜੋ ਉਹ ਕਹਿਣ ਡਿਆ ਨਾ ਉਹੋ ਹੀ ਕਰਨਾ। ਵੀ ਆਪ ਆਪ ਨੂੰ ਵੀ, ਤੁਹਾਨੂੰ ਖੁਦ ਨੂੰ ਵੀ ਪਰਮਾਤਮਾ ਨੇ ਸੋਚ ਦਿੱਤੀ ਹੋਈ ਆ। ਜੇ ਤੁਹਾਨੂੰ ਕੰਮ ਕਰਨ ਨੂੰ ਹੱਥ ਦਿੱਤੇ ਆ ਨਾ, ਵੀ ਤੁਸੀਂ ਕੰਮ ਕਰਕੇ, ਮਜ਼ਦੂਰੀ ਕਰਕੇ ਇਹਨਾਂ ਦਾ ਪੇਟ ਪਾਲਣ ਡਏ ਆ, ਵੀ ਇਹਨਾਂ ਪਖੰਡੀਆਂ ਦਾ, ਤੇ ਪਰਮਾਤਮਾ ਨੇ ਤੁਹਾਨੂੰ ਸੋਚ ਵੀ ਦਿੱਤੀ ਆ ਵੀ ਤੁਸੀਂ ਸੋਚਣਾ ਕੀ ਆ, ਵੀ ਇਹ ਸੱਚ ਆ ਕਿ ਜਾਂ ਇਹ ਝੂਠ ਆ। ਆ ਮਾੜੀ ਜਿਹੀ ਪਹਿਲਾਂ ਇਹਨਾਂ ਦੀ ਗੱਲ ਸੁਣਿਓ ਤੇ ਫੇਰ ਕਰਦੇ ਆ ਗੱਲ।
अक्सर हम क्या देखते हैं कि अचानक से कोई ट्रेन जा रही थी, ट्रेन में पूरी बोगी में आग लग गई और सौ लोग जल के खाक हो गए, सारे के सारे जल गए। अब हुआ क्या, आ, गलत वे में अगर इसको ना ले तो हम अक्सर ये बोल देते हैं बेचारे मारे गए, बेचारे सौ लोग थे, बेचारों की हत्या हुई। लेकिन ये कहीं ना कहीं इनका पिछले जन्म का एक कार्मिक अकाउंट रहा होगा। शायद इन्होंने, हो सकता है एक ये हो सकता है कि इन्होंने किसी पशु को जलाया हो ऐसे ही। वो होता है ना आजकल वो बारबेक्यू बारबेक्यू में उसमें जलाते हैं और उसको फिर टेस्ट के लिए खाते हैं। आपने भी वही किया, आपने एक पशु को जलाया और अब भगवान ने उन सबको कहीं ना कहीं से जोड़ के, कनेक्ट करके एक जगह लाके खड़ा कर दिया। अभी रिसेंटली शायद आपने सुना हो, इराक या ईरान में एक शादी में बहुत हुआ था, उसमें शायद डेढ़ सौ दो सौ लोग एक साथ जल गए। अब हमें क्या लगा कि ये इंसिडेंट अचानक से हुआ, बट वो अचानक से नहीं होता है, वो हमारे पिछले जन्म के होते हैं कि हमने किसी ना किसी को ऐसे मारा था और उसके लिए हमें ये भुगतान आज करना पड़ रहा है। तो जो भी ये खा रहे हैं, जो नॉनवेज कंज्यूम करते हैं, करना चाहते हो करो, बट इसके लिए तैयार रहो कि फ्यूचर में आपके साथ भी यही होना है।
मतलब लिखा जा रहा है कहीं ना कहीं कि
एट पक्का लिखा जा रहा है।
मतलब इस जन्म में नहीं तो अगले जन्म में।
ਜੀ ਅਚਾਨਕ ਟ੍ਰੇਨ ਜਾ ਰਹੀ, ਅਵਲਾ ਤੇ ਟ੍ਰੇਨ ਜਿਹੜੀ ਆ ਉਹ ਅਚਾਨਕ ਨਹੀਂ ਜਾਂਦੀ।
ਉਹਦੇ ਵਿੱਚ ਡਰਾਈਵਰ ਬੈਠਾ ਹੁੰਦਾ। ਲੇਕਿਨ ਇਹਨਾਂ ਦਾ ਕੀ ਕਹਿਣਾ ਵਾ ਵੀ ਉਹਨਾਂ ਨੇ ਪਿਛਲੇ ਜਨਮ 'ਚ ਕੋਈ ਕਰਮ ਕੀਤਾ ਹੋਣਾ, ਵੀ ਜਾਨਵਰਾਂ ਨੂੰ ਖਾਧਾ ਹੋਣਾ, ਉਹਨਾਂ ਦੇ ਨਾਲ ਤਾਂ ਕਰਕੇ ਹੋ ਗਿਆ ਇਹੋ ਹਾਦਸਾ, ਵੀ ਭਗਵਾਨ ਨੇ, ਪਰਮਾਤਮਾ ਨੇ ਉਹਨਾਂ ਦੇ ਨਾਲ ਉਹਨਾਂ ਨੂੰ ਸਜ਼ਾ ਦਿੱਤੀ ਹੈ ਇਹੋ। ਲੇਕਿਨ ਇਹਨਾਂ ਨੇ ਸਿਰਫ ਤੇ ਸਿਰਫ ਉਹਨਾਂ ਨੂੰ ਕਹਿੰਦੀ ਉਹ ਵਿਚਾਰੇ ਨਹੀਂ ਗੇ। ਉਹ ਵਿਚਾਰਿਆਂ ਦਾ ਕੀ ਕਸੂਰ ਆ? ਕਸੂਰ ਤੇ ਸਾਰਾ ਸਿਸਟਮ ਦਾ। ਇਹਨਾਂ ਕਦੀ ਵੀ ਇਹਨਾਂ ਦੀਆਂ ਕਥਾਵਾਂ ਸੁਣ ਕੇ ਦੇਖ ਲਿਓ, ਹਜੇ ਸਿੱਖ ਧਰਮ ਦੇ ਵਿੱਚ, ਸਿੱਖ ਕੌਮ ਦੇ ਵਿੱਚ ਤੇ ਹੈਗੇ ਆ ਲੋਕ ਜਿਹੜੇ ਸਿਸਟਮ ਦੇ ਖਿਲਾਫ ਬੋਲਦੇ ਆ ਤੇ ਸਿਸਟਮ ਦੇ ਖਿਲਾਫ ਲੜਦੇ ਵੀ ਆ, ਲੇਕਿਨ ਇਹ ਕਥਾਵਾਚਕ ਜਿਹੜੇ ਇਹਨਾਂ ਦੇ ਆ ਨਾ ਹਿੰਦੂ ਧਰਮ ਦੇ, ਖਾਸ ਕਰਕੇ ਇਹ ਹਿੰਦੂ ਧਰਮ ਦੇ, ਕਿਉਂਕਿ ਰਾਜ ਇਸ ਟਾਈਮ ਇਹਨਾਂ ਦਾ, ਪੁਜਾਰੀ ਦਾ ਰਾਜ ਆ, ਖਾਸ ਕਰਕੇ ਇਹ ਲੋਕ ਜਿਹੜੇ ਆ ਨਾ ਇਹ ਸਿਸਟਮ ਨੂੰ ਕਦੀ ਵੀ ਗਲਤ ਨਹੀਂ ਕਹਿਣਗੇ। ਇਹਨਾਂ ਨੇ ਸਿਰਫ ਤੇ ਸਿਰਫ ਗਲਤੀ ਕਿਹਦੀ ਕਰਨੀ ਆ, ਉਹ ਤੁਹਾਡੀ ਕੱਢਣੀ ਆ ਵੀ ਤੁਸੀਂ ਗਲਤ ਆ, ਤੁਸੀਂ ਪਿਛਲੇ ਜਨਮਾਂ ਦੇ ਵਿੱਚ ਆਹ ਕੰਮ ਕੀਤਾ ਸੀ ਤੇ ਇਸ ਜਨਮ ਦੇ ਵਿੱਚ ਤੁਹਾਡੇ ਨਾਲ ਹੋ ਗਿਆ ਇਹ ਕੰਮ। ਇਹ ਸਿਰਫ ਤੇ ਸਿਰਫ ਸਿਸਟਮ ਦੀਆਂ, ਸਰਕਾਰਾਂ ਦੀਆਂ ਗਲਤੀਆਂ ਤੇ ਪਰਦਾ ਪਾਉਣ ਨੂੰ ਇਹਨਾਂ ਨੂੰ ਰੱਖਿਆ ਹੋਇਆ ਉਹਨਾਂ ਨੇ, ਵੀ ਜੋ ਗਲਤੀ ਹੈਗੀ ਆ ਉਹ ਤੁਹਾਡੀ ਆ, ਸਿਸਟਮ ਦੀ ਕੋਈ ਗਲਤੀ ਨਹੀਂ। ਉਹ ਵਿਚਾਰੇ ਭੇਟ ਚੜ੍ਹ ਗਏ ਸੌ ਬੰਦਾ ਸਿਸਟਮ ਦੀ ਵਜ੍ਹਾ ਨਾਲ, ਵੀ ਕੋਈ ਇਲੈਕਟ੍ਰੋਨਿਕ ਸਿਸਟਮ ਦੇ ਵਿੱਚ ਗਲਤੀ ਹੋਏਗੀ ਵੀ ਜਿਹਦੇ ਨਾਲ ਅੱਗ ਲੱਗ ਜਾਂਦੀ ਆ। ਅੱਗ ਐਵੇਂ ਥੋੜ੍ਹਾ ਲੱਗ ਜਾਂਦੀ ਆ, ਕੋਈ ਸਪਾਰਕ ਹੋਈ ਹੋਏਗੀ ਚੀਜ਼, ਗਲਤੀ ਹੋਏ ਹੋਏਗੀ ਤਾਂ ਲੱਗਦੀ ਆ ਅੱਗ। ਵੈਸੇ ਤੁਸੀਂ ਆ ਕੱਖ ਕਾਣ ਕਿੰਨਾ ਪਿਆ ਵਾ, ਜੰਗਲ ਸੁੱਕੇ ਹੋਏ ਆ, ਜਿੰਨਾ ਚਿਰ ਕੋਈ ਅੱਗ ਨਾ ਲਾਵੇ ਓਨਾ ਚਿਰ ਅੱਗ ਲੱਗਦੀ ਨਹੀਂ। ਹੁਣ ਕਣਕਾਂ ਸੜ ਜਾਂਦੀਆਂ ਖੜੀਆਂ ਖੜੀਆਂ, ਤੋ ਕਣਕ ਦਾ ਕੀ ਕਸੂਰ ਆ ਵੀ ਜਿਹੜੀ ਤਬਾਹ ਹੋ ਜਾਂਦੀ ਆ ਉਸ ਸਿਸਟਮ ਦੀ ਵਜ੍ਹਾ ਨਾਲ, ਵੀ ਕੋਈ ਬਿਜਲੀ ਦੀ ਅੱਗ ਚੰਗਿਆੜਾ ਨਿਕਲ ਕੇ ਕੋਈ ਅੱਗ ਲੱਗ ਗਈ ਜਾਂ ਕੋਈ ਦੁਸ਼ਮਣੀ ਕੱਢਣ ਦੀ ਵਜ੍ਹਾ ਨਾਲ ਕੋਈ ਅੱਗ ਲੱਗ ਗਈ, ਤੇ ਤਾਂ ਕਰਕੇ ਇਹ ਸਿਸਟਮ ਸਾਰਾ ਵੀ ਸਰ ਇਹ ਸਾਰਾ ਜੋ ਕੁਛ ਹੋਇਆ ਵਾ ਗਲਤੀਆਂ ਸਿਸਟਮ ਦੀਆਂ, ਤੇ ਅਸੀਂ ਸਿਸਟਮ ਦੇ ਖਿਲਾਫ ਲੜਦੇ ਨੀਗੇ, ਅਸੀਂ ਸਿਸਟਮ ਦੇ ਖਿਲਾਫ ਖੜ੍ਹਦੇ ਨਹੀਂ, ਅਸੀਂ ਖੜ੍ਹਦੇ ਹਾਂ ਮੰਦਰਾਂ ਦੇ ਅੱਗੇ ਜਾ ਕੇ, ਸਿਰਫ ਸਾਨੂੰ ਆਪੋ ਆਪਣੀ ਪਈ ਆ। ਯਾਰ ਜੇ ਅੱਗ ਗਵਾਂਢੀਆਂ ਦੇ ਘਰ ਲੱਗੀ ਆ ਨਾ ਤਾਂ ਸੇਕ ਸਾਨੂੰ ਵੀ ਉਹਦਾ ਪਹੁੰਚਣਾ ਵਾ। ਇਹ ਸੋਚਿਆ ਕਰੋ, ਇਹ ਨਾ ਸੋਚਿਆ ਕਰੋ ਵੀ ਇਹਨੇ ਗਲਤੀਆਂ ਕੀਤੀਆਂ ਪਿਛਲੇ ਜਨਮਾਂ ਦੀਆਂ, ਇਹਨੂੰ ਉਹਦੀ ਸਜ਼ਾ ਮਿਲ ਗਈ। ਯਾਰ ਉਹਨੂੰ ਕਾਹਦੀ ਸਜ਼ਾ ਮਿਲ ਗਈ? ਸਜ਼ਾ ਤਾਂ ਪਰਿਵਾਰ ਨੂੰ ਮਿਲੀ ਆ ਵੀ ਜਿਨ੍ਹਾਂ ਨੂੰ ਆਸਾਂ ਸੀ ਵੀ ਜਿਨ੍ਹਾਂ ਦੇ ਪੁੱਤ ਮਰ ਗਏ, ਜਿਨ੍ਹਾਂ ਦੀਆਂ ਧੀਆਂ ਮਰ ਗਈਆਂ, ਵੀ ਉਹਨਾਂ ਨੇ ਆਸਾਂ ਬੜੀਆਂ ਲਾਈਆਂ ਹੁੰਦੀਆਂ। ਕਿਉਂਕਿ ਸਾਨੂੰ ਤਾਂ ਆਸ ਸਿਰਫ ਧੀਆਂ ਪੁੱਤਾਂ ਤੇ ਆ, ਸਾਨੂੰ ਸਰਕਾਰ ਤੇ ਤਾਂ ਕੋਈ ਨਹੀਂ ਨਾ ਆਸ। ਹੁਣ ਬਾਹਰਲੀਆਂ ਕੰਟਰੀਆਂ ਦੇ ਵਿੱਚ ਬੱਚੇ ਦਾ ਬਚਪਨ ਸਰਕਾਰਾਂ ਸਾਂਭਦੀਆਂ, ਬੁਢਾਪਾ ਸਰਕਾਰਾਂ ਸਾਂਭਦੀਆਂ, ਲੇਕਿਨ ਸਾਡੇ ਸਿਸਟਮ ਉਲਟਾ, ਅਸੀਂ ਬਦਲਾ ਲੈ ਰਹੇ ਹਾਂ ਇੱਕ ਦੂਜੇ ਤੋਂ, ਉਹ ਵੀ ਇਹਨਾਂ ਦੀ ਵਜ੍ਹਾ ਤੋਂ। ਵੀ ਧੀ ਪੁੱਤ ਜੰਮਣਾ, ਅਸੀਂ ਆਪਣੇ ਮਤਲਬ ਨੂੰ ਜੰਮਣਾ ਵੀ ਮੇਰੀ ਸੇਵਾ ਕਰਨ ਵਾਲਾ ਕੋਈ ਹੋਵੇ, ਲੇਕਿਨ ਅਸੀਂ ਮੰਦਰਾਂ 'ਚ ਲਾਈਨਾਂ ਲਾ ਕੇ ਖੜ੍ਹ ਜਾਣੀਆਂ। ਅਸੀਂ ਸਰਕਾਰਾਂ ਦੇ ਖਿਲਾਫ ਕਦੀ ਵੀ ਨਹੀਂ ਬੋਲੇ, ਨਾ ਇਹ ਲੋਕ ਬੋਲੇ ਆ। ਹੁਣ ਕਰੋਨਾ ਕਾਲ ਦੇ ਵਿੱਚ ਕਿੰਨਾ ਜ਼ਿਆਦਾ ਧਰਨਿਆਂ ਦੇ ਵਿੱਚ ਰਸ਼ ਸੀ, ਲੇਕਿਨ ਅੱਜ ਕਿਉਂ ਨਹੀਂ? ਕਿਉਂਕਿ ਅੱਜ ਬੰਦੇ ਨੂੰ ਹਰੇਕ ਨੂੰ ਆਪੋ ਆਪਣੀ ਦੌੜ ਪਈ ਆ, ਤੇ ਇਹ ਲੋਕ ਜਿਹੜੇ ਆ ਸੋਸ਼ਲ ਮੀਡੀਆ ਤੇ ਛਾਏ ਹੋਏ ਆ ਵੀ ਇਹਨਾਂ ਦੇ ਸਟੇਜਾਂ ਲੱਗਦੀਆਂ, ਇਹਨਾਂ ਦੇ ਪ੍ਰੋਗਰਾਮ ਲੱਗਦੇ ਆ, ਉੱਥੇ ਅਸੀਂ ਭੱਜ ਭੱਜ ਜਾਣ ਲੱਗ ਪਏ ਆ। ਜੇ ਆਪਾਂ ਇੱਕ ਇਹ ਗੱਲ ਸੋਚੀਏ ਵੀ ਜਿੱਦਾਂ ਕਹਿੰਦੇ ਆ ਪਸ਼ੂ ਤੋਂ ਬਾਅਦ ਦੇ ਵਿੱਚ ਮਨੁੱਖਾ ਜਨਮ ਮਿਲਦਾ ਵਾ। ਹੁਣ ਇੱਕ ਪਸ਼ੂ ਆ, ਕਈ ਪਸ਼ੂ ਆ ਜਿਹੜੇ ਮਾਸਾਹਾਰੀ ਆ, ਉਹਨਾਂ ਨੂੰ ਤੇ ਉਹਦਾ ਮਤਲਬ ਫਿਰ ਮਨੁੱਖਾ ਜਨਮ ਮਿਲਣਾ ਹੀ ਨਹੀਂ, ਉਹ ਤਾਂ ਉਸੇ ਜਨਮ 'ਚ ਹੀ ਰਹਿਣਗੇ। ਹੁਣ ਮੱਛੀ ਆ, ਮੱਛੀ ਆਪਣੇ ਬੱਚੇ ਆਪ ਖਾ ਜਾਂਦੀ ਆ, ਸੱਪ ਆਪਣੇ ਬੱਚੇ ਆਪ ਖਾ ਜਾਂਦਾ। ਅਸੀਂ ਤਾਂ ਫੇਰ ਵੀ ਦੂਸਰੀ ਪ੍ਰਜਾਤੀ ਦੇ ਲੋਕਾਂ ਨੂੰ ਮਾਸ ਖਾਂਦੇ ਆ, ਜੇ ਖਾਂਦੇ ਆ ਤੇ ਜਿਹੜੇ ਲੋਕ ਖਾਂਦੇ ਆ, ਤੇ ਫਿਰ ਵੀ ਸਾਨੂੰ ਕਿਉਂ ਸਜ਼ਾਵਾਂ ਇਹੋ? ਮੱਛੀ ਨੂੰ ਕਿਉਂ? ਮੱਛੀ ਤਾਂ ਫਿਰ ਦੂਸਰਾ ਜਨਮ ਹੀ ਨਹੀਂ ਉਹਦਾ ਬਦਲਦਾ। ਇਹੋ ਜਿਹੀਆਂ ਗੱਲਾਂ 'ਚੋਂ ਭਰਾਵੋ ਨਿਕਲੋ, ਇਹ ਸਿਰਫ ਤੇ ਸਿਰਫ ਤੁਹਾਨੂੰ ਪਰਮਾਤਮਾ ਦੇ ਨਾਂ ਤੋਂ ਡਰਾ ਰਹੇ ਆ। ਹੁਣ ਇੱਕ ਸ਼ਨੀ ਦੇਵ ਕਹਿੰਦੇ ਆ, ਕਾਲੀ ਮਾਤਾ ਕਹਿੰਦੇ ਆ, ਉਹ ਜਦੋਂ ਤੋਂ ਤੁਹਾਡੇ ਤੇ ਕੋਈ ਮਾੜਾ ਕੰਮ ਹੋਣਾ ਵਾ ਤੁਹਾਡੇ ਨਾਲ, ਉਦੋਂ ਇਹ ਉਹ ਸ਼ੈਤਾਨ ਬਣ ਜਾਂਦਾ ਵਾ। ਜਦੋਂ ਤੁਹਾਡੇ ਤੇ ਚੰਗਾ ਕੰਮ ਹੋ ਜਾਣਾ ਤੁਹਾਡੇ ਨਾਲ ਕੋਈ ਵੀ ਚੰਗੇ ਦਿਨ ਆ ਜਾਣੇ, ਉਦੋਂ ਕਹਿ ਦਿੰਦੇ ਆ ਵੀ ਸ਼ਨੀ ਦੇਵ ਹੋ ਜਾ, ਉਹ ਦੇਵ ਹੋ ਜਾਂਦਾ। ਉੱਦਾਂ ਉਹ ਸ਼ੈਤਾਨ ਆ, ਫਿਰ ਉਹ ਦੇਵ ਆ ਵੀ ਤੁਹਾਡੇ ਤੇ ਬੜੀ ਕਿਰਪਾ। ਯਾਰ ਇਹ ਇਹਨਾਂ ਨੇ ਦੇਵੀ ਦੇਵਤੇ ਸਾਰਾ ਕੁਛ ਇਹਨਾਂ ਨੇ ਆਪ ਬਣਾਇਆ ਹੋਇਆ, ਸਿਰਫ ਤੇ ਸਿਰਫ ਇਹਨਾਂ ਨੇ ਆਪਣੇ ਖਾਣ ਪੀਣ ਦਾ ਜਿਹੜਾ ਨਾ ਉਹ ਢੰਗ ਚਲਾਇਆ ਹੋਇਆ ਇੱਕ। ਇਹ ਵਿਹਲੜ ਲੋਕ ਆ। ਹੁਣ ਤੁਸੀਂ ਇਹ ਦੱਸੋ, ਦੇਖੋ ਵੀ ਨੱਬੇ ਹਜ਼ਾਰ ਤਨਖਾਹ ਲੈਣ ਵਾਲਾ ਬੰਦਾ ਨੌ ਹਜ਼ਾਰ ਰੁਪਈਆ ਜਿਹੜਾ ਦਿਹਾੜੀ ਤੋਂ ਕਮਾਉਂਦਾ ਬੰਦਾ ਕਰਕੇ ਉਹਦੇ ਕੋਲੋਂ ਰਿਸ਼ਵਤ ਲੈਣ ਡਿਆ, ਉਹਦਾ ਫਿਰ ਵੀ ਘਰ ਨਹੀਂ ਭਰਦਾ। ਯਾਰ ਕਦਰ ਕਰੋ ਇੱਕ ਦੂਜੇ ਦੀ, ਛੱਡ ਦਿਓ ਇਹਨਾਂ ਚੀਜ਼ਾਂ ਨੂੰ, ਪੱਥਰਾਂ ਨੂੰ ਪੂਜਣਾ ਕੁਛ ਨਹੀਂ ਹੈਗਾ। ਜੋ ਕੁਛ ਹੈਗਾ ਉਹ ਬੀਜ ਤੇ ਨਿਰਭਰ ਕਰਦਾ। ਪੱਥਰ ਬੀਜੋਗੇ ਤਾਂ ਪੱਥਰ ਉੱਗਣਾ ਨਹੀਂਗਾ।
ਅਗਰ ਜੇ ਬੀਜ ਬੀਜੋਗੇ ਨਾ ਕੋਈ, ਤੇ ਉਹਦਾ ਸਾਨੂੰ ਫਾਇਦਾ ਹੋਣਾ। ਅਗਰ ਜੇ ਅਸੀਂ ਇਹਨਾਂ ਦੇ ਅੱਗੇ ਜਾ ਕੇ ਪੱਥਰਾਂ 'ਤੇ ਪੈਸਾ ਚੜਾਵਾਂਗੇ ਨਾ, ਤਾਂ ਉਹਨਾਂ ਦਾ ਸਾਨੂੰ ਕੋਈ ਫਾਇਦਾ ਨਹੀਂ ਹੋਣਾ। ਅਗਰ ਜੇ ਅਸੀਂ ਉਹੋ ਹੀ ਪੈਸਾ ਆਪਣੇ ਧੀਆਂ ਪੁੱਤਾਂ 'ਤੇ ਲਾਵਾਂਗੇ ਨਾ, ਤਾਂ ਸਾਨੂੰ ਉਹਨਾਂ ਦਾ ਕੋਈ ਫਾਇਦਾ ਹੋਏਗਾ। ਨਹੀਂ ਤਾਂ ਫਿਰ ਧੀ ਪੁੱਤਰ ਵੀ ਇਹੋ ਹੀ ਕਹਿਣਗੇ ਵੀ ਬਾਪੂ, ਤੂੰ ਸਾਡੇ ਵਾਸਤੇ ਕੀਤਾ ਕੀ? ਤੇ ਚੱਕਰ ਇਹੋ ਹੀ ਆ ਵੀ ਸਾਡੇ ਬਜ਼ੁਰਗ ਜਿਹੜੇ ਅਨਪੜ੍ਹ ਆ ਨਾ, ਉਹੋ ਹੀ ਜ਼ਿਆਦਾ ਇਹਨਾਂ ਪਿੱਛੇ ਸਾਨੂੰ ਲੈ ਕੇ ਜਾਣ ਡੇ।